ਹੋਲੇ ਮਹੱਲੇ ਦੇ ਪਵਿੱਤਰ ਤਿਉਹਾਰ ਤੇ ਜੰਡਿਆਲਾ ਗੁਰੂ ਦੀਆਂ ਸੰਗਤਾਂ ਦੇ ਵੱਲੋਂ ਲੰਗਰ ਲਗਾਏ ਗਏ। ਆਓ ਵੇਖੀਏ ਪੂਰੀ ਰਿਪੋਰਟ।
ਗੁਰੂ ਦੀ ਰਹਿਮ ਸਦਕਾ ਜੰਡਿਆਲਾ ਗੁਰੂ ਸੰਗਤਾਂ ਵੱਲੋਂ ਹਰ ਸਾਲ ਤਕਰੀਬਨ ਅਠਾਰ੍ਹਵਾਂ ਸਾਲ ਇਹ ਲੱਗ ਗਿਆ ਵਾ। ਜੀਟੀ ਰੋਡ ਦਾਣਾ ਮੰਡੀ ਤੇ ਗੇਟ ਨੰਬਰ ਦੋ ਤੇ ਸਤਿਗੁਰ ਦੀ ਕਿਰਪਾ ਸਦਕਾ ਹੋਲੇ ਮਹੱਲੇ ਤੇ ਇਹ ਲੰਗਰ ਸੱਤ ਦਿਨ ਵਰਤਦੇ ਹਨ। ਇਸ ਵਾਰ ਸਤਿਗੁਰ ਦੀ ਮਿਹਰ ਹੋਈ ਹੈ, ਸਵੇਰੇ ਸਾਢੇ ਨੌ ਵਜੇ ਬੀਬੀਆਂ ਸੁਖਮਨੀ ਸਾਹਿਬ ਦੀ ਬਾਣੀ ਵੀ ਆਰੰਭ ਕਰਦੀਆਂ ਹਨ। ਸੁਖਮਨੀ ਸਾਹਿਬ ਦੀ ਬਾਣੀ ਦੇ ਭੋਗ ਪੈਣ ਉਪਰੰਤ ਚੌਪਈ ਸਾਹਿਬ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਲਾ ਕੇ ਭੋਗ ਪੈਂਦੇ ਹਨ, ਅਰਦਾਸ ਬੇਨਤੀ ਹੁੰਦੀ ਹੈ। ਨਾਲ ਹੀ ਬਾਣੀ ਦਾ ਪ੍ਰਵਾਹ ਚੱਲਦਾ ਹੈ, ਨਾਲ ਹੀ ਸਤਿਗੁਰੂ ਦੀ ਕਿਰਪਾ ਸਦਕਾ ਲੰਗਰ ਦੇ ਪ੍ਰਵਾਹ ਚੱਲਦੇ ਹਨ। ਸਵੇਰੇ ਚਾਹ ਪਕੌੜੇ, ਉਸ ਤੋਂ ਬਾਅਦ ਕੜ੍ਹੀ ਚੌਲ, ਦਾਲ ਫੁਲਕਾ, ਛੋਲੇ, ਸਬਜ਼ੀ, ਸਾਰਾ ਕੁਝ, ਜਲੇਬੀਆਂ, ਕੜਾਹ, ਜਰਦਾ, ਕੋਈ ਨਾ ਕੋਈ ਚੀਜ਼ ਚਨੇ ਮਿੱਠੀ ਵੀ ਬਣ, ਸਭ ਕੁਝ ਹੀ ਸਤਿਗੁਰੂ ਦੀ ਕਿਰਪਾ ਨਾਲ ਬਹੁਤ ਬੇਅੰਤ ਸੰਗਤਾਂ ਵੱਲੋਂ ਸਹਿਯੋਗ ਮਿਲਦਾ ਹੈ।
ਦੇਸ਼ ਵਿਦੇਸ਼ 'ਚ ਸ਼- ਜਿਹੜੀਆਂ ਬਾਬੇ ਸੰਗਤਾਂ ਬੈਠੀਆਂ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਇਹੋ ਹੀ ਬੇਨਤੀ ਹੈ ਵੀ ਸਭ ਕੁਝ ਹੀ ਸਤਿਗੁਰ ਦੀ ਕਿਰਪਾ ਸਦਕਾ ਹੀ ਹੁੰਦਾ ਹੈ। ਜੇ ਕੋਈ ਬੰਦਾ ਹੰਕਾਰ ਵਿੱਚ ਆਣ ਕੇ ਇਹ ਸੋਚੇ ਵੀ ਮੈਂ ਬੜਾ ਧਨਾਢ ਹਾਂ, ਮੈਂ ਅਮੀਰ ਹਾਂ, ਮੈਂ ਇਕੱਲਾ ਹੀ ਕਰੋੜਾਂ ਰੁਪਈਏ ਖਰਚ ਕਰਕੇ, ਲੱਖਾਂ ਖਰਚ ਕਰਕੇ ਮੈਂ ਕੋਈ ਨਾ ਕਿਸੇ ਤਰ੍ਹਾਂ ਲੰਗਰ ਦੀ ਜਾਂ ਕਿਸ ਤਰ੍ਹਾਂ ਕੋਈ ਚੱਲਣਾ, ਤੇ ਉਹ ਬੰਦਾ ਨਹੀਂ ਚੱਲ ਸਕਦਾ। ਜਿੱਥੇ ਸਤਿਗੁਰ ਦੀ ਰਹਿਮਤ ਹੋਵੇ, ਉੱਥੇ ਸੰਗਤਾਂ ਵੱਲੋਂ ਸਹਿਯੋਗ ਮਿਲਦਾ ਹੈ, ਗੁਰੂ ਦੀ ਰਹਿਮਤ ਸਦਕਾ, ਕਿਰਪਾ ਸਦਕਾ, ਉੱਥੇ ਹੀ ਫਿਰ ਨੌ ਨਿਧੀ ਅਠਾਰਾਂ ਸਿੱਧੀ ਵਾਲੀ ਗੱਲ ਵਰਤਦੀ ਹੈ। ਭੰਡਾਰ ਭਰਦੇ ਹਨ, ਕਿਸੇ ਚੀਜ਼ ਦੀ ਤੋੜ ਨਹੀਂ ਆਉਂਦੀ, ਥੋੜ੍ਹੇ ਵਿੱਚ ਵੀ ਬਰਕਤ ਪੈਂਦੀ ਹੈ। ਲੰਗਰ ਹਮੇਸ਼ਾ ਹੀ ਗੁਰੂ ਨਾਨਕ ਦੇ ਚੱਲਦੇ ਹਨ, ਕਿਸੇ ਬੰਦੇ ਦੇ ਨਹੀਂ, ਤੇ ਸਦਾ ਹੀ ਇੱਥੇ ਵਾਧਾ ਹੁੰਦਾ ਹੈ। ਇਸ ਕਰਕੇ ਅਸੀਂ ਅਸੀਂ ਇਸੇ ਕਰਕੇ ਸਾਰੇ ਜਿਹੜੇ ਦੇਸ਼ ਦੀ ਵਿਦੇਸ਼ ਦੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਬਾਣੀ ਦਾ ਪਿਆਰ ਕਰਨ, ਬਾਣੀ ਦੇ ਧਾਰਨੇ ਹੋਣ, ਬਾਣੀ ਤੇ ਬਾਣਾ, ਊੜਾ ਤੇ ਜੂੜਾ, ਪੰਜਾਬੀ ਤੋਂ ਕੰਨੀ ਨਾ ਕਤਰਾਉਣ, ਸਿੱਖੀ ਤੋਂ ਕੰਨੀ ਨਾ ਕਤਰਾਉਣ।
ਨੌਜਵਾਨ ਪੀੜ੍ਹੀ ਨੂੰ
ਊੜਾ ਤੇ ਜੂੜਾ ਛੁੱਟ ਗਿਆ ਤੇ ਸਿੱਖ ਕੌਮ ਦਾ ਨੁਕਸਾਨ ਬਹੁਤ ਹੋਏਗਾ।
ਊੜਾ ਤੇ ਜੂੜਾ ਆਪਣਾ ਇਸ ਦੋਵਾਂ ਚੀਜ਼ਾਂ ਤੇ ਕਾਇਮ ਰਹਿਣਾ, ਪੰਜਾਬੀ ਪੜ੍ਹਨੀ, ਸਿੱਖਣੀ, ਬੋਲਣੀ ਤੇ ਸਿੱਖੀ ਤਿਆਰ ਬਰ ਤਿਆਰ ਚ ਰਹਿਣਾ।
ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੇ ਲੱਗੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਜਿਹੜੀ ਸਾਡੇ ਵੀਰ ਛੋਟੇ ਬੱਚਿਆਂ ਦੇ ਬਰਾਬਰ ਜਿਹੜੇ ਹਨ ਜਾਂ ਕੋਈ ਵੀ ਛੋਟਾ ਵੱਡਾ, ਉਮਰ ਦਾ ਕੋਈ ਤਕਾਜ਼ਾ ਨਹੀਂ। ਅੱਜ ਕੱਲ੍ਹ ਇਹ ਕੋਈ ਐਸੀ ਕਈਆਂ ਲੋਕਾਂ ਨੇ ਪੈਸੇ ਦੀ ਖਾਤਰ ਜੋ ਦੂਜਿਆਂ ਨੂੰ ਨਸ਼ਾ ਲਵਾਉਂਦੇ ਹਨ, ਬਹੁਤ ਦੇਖੇ ਹਨ ਵੀ ਉਹਨਾਂ ਦੇ ਆਪਣੇ ਘਰ ਦਾ ਵੀ ਮੁੜ ਕੇ ਸੱਤਿਆਨਾਸ਼ ਹੋਇਆ ਹੈ। ਅਸੀਂ ਤੇ ਇਹੋ ਕਹਿੰਦੇ ਹਾਂ ਵੀ ਤੁਸੀਂ ਨਸ਼ਿਆਂ ਤੋਂ ਕੋਚ ਕਰੋ, ਨਸ਼ਿਆਂ ਦੇ ਲਾਗੇ ਨਾ ਜਾਓ। ਜਿਹੜਾ ਤੁਸੀਂ ਉਹ ਕਰਦੇ ਹੋ, ਮਿਹਨਤ ਆਪਣੀ ਕਰੋ, ਮਿਹਨਤ ਕਰਕੇ ਪ੍ਰਸ਼ਾਦਾ ਛਕੋ, ਧਰਮ ਦੀ ਕਿਰਤ ਕਰੋ, ਬਾਣੀ ਪੜ੍ਹੋ, ਸਿੱਖੀ ਨਾਲ ਪਿਆਰ ਕਰੋ, ਗੁਰਬਾਣੀ ਨਾਲ ਪਿਆਰ ਕਰੋ। ਇਹੋ ਹੀ ਸਾਡਾ ਕਹਿਣਾ ਹੈ। ਸਤਿਗੁਰ ਦੀ ਅਪਾਰ ਬਖਸ਼ਿਸ਼ ਹੁੰਦੀ ਹੈ। ਹਰ ਸਾਲ ਇੱਥੇ ਇਸੇ ਤਰ੍ਹਾਂ ਹੀ ਸਤਿਗੁਰ ਸੇਵਾ ਲੈਂਦੇ ਹਨ। ਗੁਰੂ ਦੇ ਚਰਨਾਂ 'ਤੇ ਇਹੋ ਸਾਡੀ ਜੋੜੀ ਹੈ, ਆਖਰੀ ਸਵਾਸਾਂ ਤੱਕ ਇਹ ਸੇਵਾ ਲਈ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲਕੀਤ ਸਿੰਘ ਬੱਬੂ ਦੀ ਰਿਪੋਰਟ, Punjabi Active Tv, Amritsar.